ਜਿਹੜਾ ਟਰੈਕਟਰ ਮਾਰਚ ਆ ਸਾਡਾ 15 ਤਰੀਕ ਨੂੰ, 15 ਅਗਸਤ ਨੂੰ ਸਮੁੱਚੇ ਬਠਿੰਡੇ ਦੇ ਵਿੱਚ, ਜੇ ਕਹਿ ਲਈਏ ਅਸੀਂ ਜਿੰਨੇ ਸਾਡੇ ਐਸਡੀਐਮ ਦਫ਼ਤਰ ਪੈਂਦੇ ਨੇ ਉਹਨਾਂ ਤੇ ਪਿੰਡਾਂ ਦੇ ਵਿੱਚ ਮਾਰਚ ਕਰਕੇ ਐਸਡੀਐਮਾਂ ਤੇ ਦਫ਼ਤਰ ਤੇ ਜਿਹੜੇ ਨਵੀਆਂ ਧਾਰਾ ਜਾਂ ਨਵੇਂ ਕਾਨੂੰਨ ਬਦਲੇ ਨੇ, ਉਹਨਾਂ ਦੀਆਂ ਕਾਪੀਆਂ ਸਾੜਾਂਗੇ।
ਕਈ ਧਾਰਾ ਚੇਂਜ ਹੋਈਆਂ, ਕੀ ਉਹ ਉਹਨਾਂ ਦੇ ਵਿੱਚ ਕੀ ਤੁਹਾਡੇ ਖਿਲਾਫ ਹੈ ਉਹ ਜਾਂ ਕੀ ਕਾਨੂੰਨ ਸਹੀ ਨਹੀਂ ਬਣਾਏ ਜਿਹੜਾ ਚੇਂਜ ਹੋਇਆ ਉਹ?
ਜਿਹੜੇ ਇਹ ਧਰਨੇ ਮੁਜ਼ਾਹਰੇ ਲਾਉਂਦੇ ਨੇ ਇਹਨਾਂ ਨੂੰ ਰਹਿਤ ਕੀਤਾ ਜਾਵੇ, ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਤਾਂ ਕਿ ਕੋਈ ਆਵਾਜ਼ ਉਠਾਉਣ ਵਾਲੀ ਨਾ ਰਹੇ।
ਜਿਹੜੀ ਸਾਨੂੰ ਕਿਸਾਨਾਂ ਨੂੰ ਰਾਹਤ ਦੇਣ ਵਾਲੀ ਹੈ, ਇਹਦੇ 'ਚ ਕੋਈ ਵੀ ਇਹਨਾਂ ਨੇ ਗੱਲਬਾਤ ਨਹੀਂ ਰੱਖੀ। ਸੋ ਰਾਹਤ ਤਾਂ ਸਾਨੂੰ ਇਹੀ ਹੈ ਕਿ ਜਿਨ੍ਹਾਂ ਨੇ ਨਵੇਂ ਕਾਨੂੰਨ ਬਣਾਏ ਹੈ, ਇਹਨਾਂ ਬਾਰੇ ਆਪਾਂ ਗੱਲ ਕਰਦੇ ਆ ਕਿ ਜਿਹੜਾ ਜੇ ਕੋਈ ਸੰਘਰਸ਼ੀਲ ਕਿਸਾਨ ਮੁੱਦਾ ਉਠਾਉਂਦਾ ਜਾਂ ਧਰਨਾ ਲਾਉਂਦਾ ਹੈ, ਉਹ ਉਸ ਨੂੰ 90 ਦਿਨਾਂ ਲਈ ਅੰਦਰ ਰੱਖਿਆ ਜਾਂਦਾ, ਥਾਣੇ ਦੇ ਵਿੱਚ ਹੀ ਰੱਖ ਸਕਦੇ, ਜਿਹੜਾ ਕਿ ਬਿਨਾਂ ਅਧਿਕਾਰ ਤੋਂ ਕੋਈ ਵੀ ਅਪਰਾਧ ਨਾ ਕੀਤਾ ਹੋਵੇ ਤਾਂ ਵੀ ਉਹ 90 ਦਿਨ ਰੱਖ ਸਕਦੇ ਆ।
ਤੁਸੀਂ ਦੇਖ ਰਹੇ ਹੋ Rozana Spokesman. BhartiKisanUnionSidhuPur ਵੱਲੋਂ 15 ਅਗਸਤ ਨੂੰ ਟਰੈਕਟਰ ਮਾਰਚ ਕੱਢੇ ਜਾਣ ਦਾ ਐਲਾਨ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ ਮੋਰਚੇ ਵੀ ਕਿਸਾਨ ਜਿਹੜੇ ਲਾਈ ਬੈਠੇ ਆ, ਕੇਂਦਰ ਤੋਂ ਮੰਗਾਂ ਮਨਵਾਉਣੀਆਂ ਲਗਾਤਾਰ ਕਿਸਾਨ ਸੰਘਰਸ਼ ਕਰ ਰਿਹਾ, ਪਰ ਹੁਣ 15 ਤਰੀਕ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਜਿਹੜਾ ਪੂਰੇ ਪੰਜਾਬ 'ਚ ਕੱਢਿਆ ਜਾਣਾ, ਬਠਿੰਡਾ ਵਿੱਚ ਵੀ ਇਹ ਮਾਰਚ ਕੱਢਿਆ ਜਾਊਗਾ। ਤੁਹਾਨੂੰ ਲੈ ਕੇ ਮੀਟਿੰਗ ਇੱਥੇ ਕੀਤੀ ਗਈ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਤੇ ਸਾਡੇ ਨਾਲ ਰੇਸ਼ਮ ਸਿੰਘ ਯਾਤਰੀ ਨੇ ਜਿਹੜੇ ਆਗੂ ਨੇ ਇਸ ਜਥੇਬੰਦੀ ਦੇ, ਉਹਨਾਂ ਨਾਲ ਗੱਲ ਕਰਦੇ ਆ। ਜਿਹੜੇ ਤੁਸੀਂ ਕਹਿ ਰਹੇ ਹੋ ਵੀ ਟਰੈਕਟਰ ਮਾਰਚ ਕੱਢਣਾ ਹੈ, ਇਸ ਟਰੈਕਟਰ ਮਾਰਚ ਕੱਢਣ ਦੇ ਪਿੱਛੇ ਵਜ੍ਹਾ ਕੀ ਹੈ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ ਟਰੈਕਟਰ ਮਾਰਚ ਕੱਢਣ ਦੀ ਵਜ੍ਹਾ, 13 ਫਰਵਰੀ ਤੋਂ ਲੈ ਕੇ ਅਸੀਂ ਕਿਸਾਨੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ Khanauri border, Shambhu border, Ratanpura border ਤੇ ਕਿਸਾਨ ਡਟੇ ਹੋਏ ਨੇ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਭਾਵੇਂ ਮੀਟਿੰਗਾਂ ਰਾਹੀਂ ਕੋਈ ਹੱਲ ਨਹੀਂ ਨਿਕਲਿਆ। ਸਰਕਾਰ ਨੇ ਭਾਵੇਂ 14-15 ਨੂੰ ਅੱਤਿਆਚਾਰ ਕਰਿਆ, 21 ਤਰੀਕ ਨੂੰ ਫੇਰ ਅੱਤਿਆਚਾਰ ਕਰਿਆ, ਜਿਹਦੇ 'ਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਕਰਿਆ। ਉਹਦੇ ਤੇ ਅਸੀਂ ਇੱਕ ਸਰਕਾਰ ਨੂੰ ਅਪੀਲ ਕਹਿ ਲਈਏ, ਬੇਨਤੀ ਕੀਤੀ ਸੀ ਵੀ ਜਿਹੜੇ ਅਧਿਕਾਰੀਆਂ ਨੇ ਗੋਲੀ ਚਲਾਉਣ ਦੇ ਆਰਡਰ ਦਿੱਤੇ ਨੇ ਉਹਦੀ ਇਨਕੁਆਇਰੀ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ। ਪਰ ਅੱਜ ਇੱਥੇ ਸਾਰਾ ਕੁਝ ਉਲਟ, ਜਿਹੜੇ ਬੰਦੇ ਮੂਹਰੇ ਦੋਸ਼ੀ ਲਿਆਉਣੇ ਸੀ ਉਹਨਾਂ ਨੂੰ ਸੈਂਟਰ ਸਰਕਾਰ ਨੇ ਸਨਮਾਨ ਕਰਨ ਲਈ, ਰਾਸ਼ਟਰਪਤੀ ਅਵਾਰਡ ਦੇਣ ਲਈ 15 ਤਰੀਕ ਨੂੰ ਉਹਨਾਂ ਦਾ ਮਾਨ ਸਨਮਾਨ ਕਰ ਰਹੇ ਹਾਂ, ਜਿਹੜਾ ਕਿ ਅਸੀਂ ਡਟ ਕੇ ਵਿਰੋਧ ਕਰਿਆ ਸੀਗਾ ਸੈਂਟਰ 'ਚ ਵੀ ਮੰਗ ਪੱਤਰਾਂ ਰਾਹੀਂ ਵੀ ਤੇ ਅੱਜ ਵੀ ਵਿਰੋਧ। ਜਿਹੜੀਆਂ ਇਹਦੀਆਂ ਮੰਗਾਂ ਸੀਗੀਆਂ, ਜਿਹੜਾ ਟਰੈਕਟਰ ਮਾਰਚ ਆ ਸਾਡਾ 15 ਤਰੀਕ ਨੂੰ, 15 ਅਗਸਤ ਨੂੰ ਸਮੁੱਚੇ ਬਠਿੰਡੇ ਦੇ ਵਿੱਚ, ਜੇ ਕਹਿ ਲਈਏ ਅਸੀਂ ਜਿੰਨੇ ਸਾਡੇ ਐਸਡੀਐਮ ਦਫ਼ਤਰ ਪੈਂਦੇ ਨੇ, ਉਹਨਾਂ ਤੇ ਪਿੰਡਾਂ ਦੇ ਵਿੱਚ ਮਾਰਚ ਕਰਕੇ ਐਸਡੀਐਮਾਂ ਤੇ ਦਫ਼ਤਰ ਤੇ ਜਿਹੜੇ ਨਵੀਆਂ ਧਾਰਾ ਜਾਂ ਨਵੇਂ ਕਾਨੂੰਨ ਬਦਲੇ ਨੇ, ਉਹਨਾਂ ਦੀਆਂ ਕਾਪੀਆਂ ਸਾੜਾਂਗੇ। ਨਾਲ ਹੀ ਜਿਹੜੇ ਇੱਧਰਲੇ ਸਾਈਡ ਵਾਲੇ ਬਠਿੰਡੇ ਡੀਸੀ ਹੈੱਡਕੁਆਟਰ ਤੇ ਕੁਛ ਰਹਿੰਦੇ ਬਲਾਕ ਬਠਿੰਡੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਬਠਿੰਡਾ ਡੀਸੀ ਹੈੱਡਕੁਆਟਰ ਤੇ ਕਾਪੀਆਂ ਸਾੜਾਂਗੇ।
ਅੱਛਾ, ਜਿਹੜੇ ਤੁਸੀਂ ਕਾਨੂੰਨ ਕਹਿ ਰਹੇ ਹੋ, ਜਿਹੜੀ ਹੁਣ ਧਾਰਾ ਬਦਲੀ ਗਈਆਂ, ਕਈ ਧਾਰਾ ਚੇਂਜ ਹੋਈਆਂ, ਕੀ ਉਹ ਉਹਨਾਂ ਦੇ ਵਿੱਚ ਕੀ ਤੁਹਾਡੇ ਖਿਲਾਫ ਹੈ ਉਹ ਜਾਂ ਕੀ ਕਾਨੂੰਨ ਸਹੀ ਨਹੀਂ ਬਣਾਏ ਜਿਹੜਾ ਚੇਂਜ ਹੋਇਆ ਉਹ?
ਦੇਖੋ, ਜਿਹੜੇ ਕਾਨੂੰਨ ਬਦਲਣੇ ਲਿਆਉਂਦੇ ਨੇ, ਬਿਲਕੁਲ ਉਹ ਕਿਸਾਨਾਂ ਦੇ ਜਾਂ ਸਮਾਜ ਸੇਵੀ ਨੇ, ਕਿਸਾਨ ਜਥੇਬੰਦੀਆਂ ਆਪਦੇ ਹੱਕਾਂ ਲਈ ਲੜਾਈ ਲੜਦੀਆਂ ਨੇ। ਵੱਡਾ ਮੇਨ ਕਾਨੂੰਨ ਆ ਉਹ 'ਚ ਇੱਕ ਕਿ ਜਿਹੜੇ ਇਹ ਧਰਨੇ ਮੁਜ਼ਾਹਰੇ ਲਾਉਂਦੇ ਨੇ, ਇਹਨਾਂ ਨੂੰ ਰਹਿਤ ਕੀਤਾ ਜਾਵੇ, ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਤਾਂ ਕਿ ਕੋਈ ਆਵਾਜ਼ ਉਠਾਉਣ ਵਾਲੀ ਨਾ ਰਹੇ। ਇਹਨਾਂ ਦੀਆਂ ਅਸੀਂ ਜਿਹੜੇ ਸਾਰੇ ਨੇ ਇਹ ਨਿੱਕੇ ਮੋਟੇ ਕਾਪੀਆਂ ਸਾੜਾਂਗੇ। ਨਾਲ ਹੀ ਸਾਡੀ ਮੇਨ ਮੰਗ ਆ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਜਿੰਨੇ 2020 ਦੌਰਾਨ ਲਗਭਗ 60,000 ਕਿਸਾਨਾਂ ਦੇ ਕੇਸ ਪਾਇਆ ਉਹ ਖਤਮ ਕਰਵਾਉਣੇ, ਲਖੀਮਪੁਰ ਖੀਰੀ ਕਾਂਡ ਆ ਜਿਹੜਾ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ। ਹੋਰ ਇਹ 12 ਸਾਡੀਆਂ ਮੇਨ ਮੰਗਾਂ ਨੇ, ਜਿਹੜੀਆਂ ਇਹਨਾਂ ਮੰਗਾਂ ਨੂੰ ਲੈ ਕੇ ਉਭਾਰਾਂਗੇ ਤੇ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜਾਂਗੇ। ਸਾਰੇ ਭਾਰਤ ਦੇ ਵਿੱਚ 15 ਅਗਸਤ ਨੂੰ ਟਰੈਕਟਰ ਮਾਰਚ ਕੱਢਣਾ, ਜਿਹੜੀ ਕਿ ਅੱਜ ਸਾਡੀ ਇੱਥੋਂ ਇਸ ਤਿਆਰੀ ਲਈ ਮੇਨ ਮੀਟਿੰਗ।
ਜੀ ਬਿਲਕੁਲ, ਮੀਟਿੰਗ ਤੁਸੀਂ ਕਰ ਰਹੇ ਹੋ ਜੀ। ਕੇਂਦਰ ਸਰਕਾਰ ਹਾਲਾਂਕਿ ਬਹੁਤ ਦਾਅਵੇ ਕਰ ਰਹੇ ਕਿ ਅਸੀਂ ਐਮਐਸਪੀ ਦੇ ਰਹੇ ਹਾਂ, ਬੜਾ ਕੁਝ ਦੇ ਵੀ ਰਹੀ ਹੈ ਸਰਕਾਰ, ਇਹ ਦਾਅਵਾ ਕਰਦੀ ਹੈ, ਪਰ ਹੁਣ ਟਰੈਕਟਰ ਮਾਰਚ ਦਾ ਲੱਗਦਾ ਅਸਰ ਪਊਗਾ ਇਸ ਚੀਜ਼ ਦਾ?
ਇਹਦਾ ਜੀ ਅਸਰ ਬਹੁਤ ਪਊਗਾ। ਜਿਵੇਂ ਅਸੀਂ 1 ਤਰੀਕ ਨੂੰ ਜੋ ਇੱਥੇ ਆਪਣੀ ਭਾਰਤ ਸਰਕਾਰ ਦੇ ਪੁਤਲੇ ਸਾੜੇ ਆ ਤੇ ਜਿਹੜੀ ਹਰਿਆਣੇ ਦੀ ਸਰਕਾਰ ਦੇ ਸਹਿ ਤੇ ਜਿਹੜੇ ਸਾਡੇ ਉੱਥੇ ਨੌਜਵਾਨ ਸ਼ਹੀਦ ਕੀਤਾ ਤੇ ਸਾਡੇ ਜਿਹੜੇ 4-5 ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਜ਼ਖਮੀ ਕੀਤੇ ਤੇ ਸਾਡੀ ਬਹੁਤ ਵੱਡੀ ਗਿਣਤੀ ਦੇ ਵਿੱਚ ਮਸ਼ੀਨਰੀ ਭੰਨੀ ਆ। ਤੇ ਜਿਹੜਾ ਟਰੈਕਟਰ ਮਾਰਚ ਅਸੀਂ ਕਰ ਰਹੇ ਹਾਂ, ਇਹ ਭਾਰਤ ਦੇ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਮੀਟਿੰਗ ਕਰਕੇ 20 ਤਰੀਕ ਨੂੰ ਦਿੱਲੀ ਦੇ ਵਿੱਚ ਉਹਦਾ ਐਲਾਨ ਕੀਤਾ ਤੇ ਉਸ ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਜਥੇਬੰਦੀ ਵੱਲੋਂ ਅਸੀਂ ਵੱਡੇ ਟਰੈਕਟਰਾਂ ਦਾ ਵੱਡਾ ਇਕੱਠ ਕਰਕੇ, ਵੱਡਾ ਮਾਰਚ ਕਰਕੇ ਅਸੀਂ ਬਠਿੰਡੇ ਦੇ ਵਿੱਚ ਉਹਦੀਆਂ ਕਾਪੀਆਂ ਸਾੜਾਂਗੇ।
ਬਿਲਕੁਲ ਜੀ, ਨਵੇਂ ਕਾਨੂੰਨ ਦਾ ਵੀ ਵਿਰੋਧ ਉੱਠ ਗਿਆ, ਪਹਿਲਾਂ ਸਰਕਾਰ ਦੇ ਫੈਸਲਿਆਂ ਤੋਂ ਉੱਠਦਾ ਰਿਹਾ। ਲੱਗਦਾ ਕੇਂਦਰ ਸਰਕਾਰ ਕੋਈ ਰਾਹਤ ਦਊਗੀ ਕਿਸਾਨਾਂ ਨੂੰ ਜਾਂ ਇਸੇ ਤਰੀਕੇ ਨਾਲ ਸੰਘਰਸ਼ ਹੀ ਕਰਦੇ ਰਹੋਗੇ?
ਵੇਖੋ ਜੀ, ਮੈਂ ਰਣਜੀਤ ਸਿੰਘ ਜੀਦਾ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਪ੍ਰੈਸ ਸਕੱਤਰ। ਜਿਹੜੀ ਸਾਨੂੰ ਕਿਸਾਨਾਂ ਨੂੰ ਰਾਹਤ ਦੇਣ ਵਾਲੀ ਹੈ, ਇਹਦੇ 'ਚ ਕੋਈ ਵੀ ਇਹਨਾਂ ਨੇ ਗੱਲਬਾਤ ਨਹੀਂ ਰੱਖੀ। ਸੋ ਰਾਹਤ ਤਾਂ ਸਾਨੂੰ ਇਹੀ ਹੈ ਕਿ ਜਿਨ੍ਹਾਂ ਨੇ ਨਵੇਂ ਕਾਨੂੰਨ ਬਣਾਏ ਹੈ, ਇਹਨਾਂ ਬਾਰੇ ਆਪਾਂ ਗੱਲ ਕਰਦੇ ਆ ਕਿ ਜਿਹੜਾ ਜੇ ਕੋਈ ਸੰਘਰਸ਼ੀਲ ਕਿਸਾਨ ਮੁੱਦਾ ਉਠਾਉਂਦਾ ਜਾਂ ਧਰਨਾ ਲਾਉਂਦਾ ਹੈ, ਉਸ ਨੂੰ 90 ਦਿਨਾਂ ਲਈ ਅੰਦਰ ਰੱਖਿਆ ਜਾਂਦਾ।
ਥਾਣੇ ਦੇ ਵਿੱਚ ਹੀ ਰੱਖ ਸਕਦੇ, ਜਿਹੜਾ ਕਿ ਬਿਨਾਂ ਅਧਿਕਾਰ ਤੋਂ ਕੋਈ ਵੀ ਅਪਰਾਧ ਨਾ ਕੀਤਾ ਹੋਵੇ ਤਾਂ ਵੀ ਉਹ 90 ਦਿਨ ਰੱਖ ਸਕਦੇ ਆ। ਸੋ ਇਹਦੇ ਵਿੱਚ ਜਿਹੜੇ ਸਾਡੇ, ਜਿਵੇਂ ਸਾਡੇ ਰੇਸ਼ਮ ਸਿੰਘ ਨੇ ਦੱਸਿਆ ਕਿ ਸਾਡਾ ਕਿਸਾਨ ਮਾਰਿਆ ਗਿਆ ਉੱਥੇ, ਸ਼ੁਭਕਰਨਵੀਰ ਸਾਡਾ, ਹੋਰ ਵੀ ਸਾਡੇ ਕਿਸਾਨਾਂ ਦੀਆਂ ਅੱਖਾਂ ਚੱਲੀਆਂ, ਉਹਨਾਂ ਨੇ ਗੋਲੀਆਂ ਚਲਾਈਆਂ। ਉੱਥੋਂ ਦੇ ਜਿਹੜੇ ਡੀਐਸਪੀ ਸੀ, ਐਸਐਸਪੀ ਸੀ, ਡੀਜੀਪੀ ਸੀ, ਉਹਨਾਂ ਨੂੰ ਅਹੁਦੇ ਦਿੱਤੇ ਗਏ ਵੱਡੇ, ਉਹਨਾਂ ਦੇ ਮਾਨ ਸਨਮਾਨ ਹੋਣੇ ਆ ਹੁਣ, ਨਾ ਕਿ ਉਹਨਾਂ ਨੂੰ ਅਸੀਂ ਅਹੁਦੇ ਤੋਂ ਬਰਖਾਸਤ ਕਰਨਾ ਸੀ ਤੇ ਬਣਦੀ ਕਾਰਵਾਈ ਕਰਨੀ ਸੀ। ਜਥੇਬੰਦੀ ਵੱਲੋਂ ਹੀ ਬਿਆਨ ਦਿੰਦੇ ਆ ਤੇ ਉਹਨਾਂ ਨੂੰ ਇਹ ਸਾਡੀਆਂ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਉੱਚੇ ਅਹੁਦੇ ਦੇ ਰਹੇ ਤੇ ਉਹਨਾਂ ਦੇ ਮੈਡਲ ਲਾ ਕੇ ਉਹਨਾਂ ਨੂੰ ਮਾਨ ਸਨਮਾਨ ਕਰ ਰਹੇ ਆ।
ਅੱਛਾ, ਇਸੇ ਚੀਜ਼ ਦਾ ਵਿਰੋਧ ਹੋ ਰਿਹਾ ਜੀ, ਜਿਹੜਾ ਮਾਨ ਸਨਮਾਨ ਦਿੱਤਾ ਜਾ ਰਿਹਾ, ਕਾਨੂੰਨਾਂ ਦਾ ਵਿਰੋਧ ਹੋ ਰਿਹਾ। ਇਹ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋਣਾ ਤੇ ਕਿੱਥੇ ਤੱਕ ਆਉਣਾ?
ਇਹ ਟਰੈਕਟਰ ਮਾਰਚ, ਮੈਂ ਮੁਖਤਿਆਰ ਸਿੰਘ ਰਾਜਗੜ੍ਹ ਕੁੱਬੇ, ਜ਼ਿਲ੍ਹਾ ਖਜ਼ਾਨਚੀ ਬਠਿੰਡਾ। ਟਰੈਕਟਰ ਮਾਰਚ ਅਸੀਂ ਇੱਕ ਥਾਂ ਇਕੱਠੇ ਹੋਵਾਂਗੇ, ਉੱਥੋਂ ਵੇਖਾਂਗੇ ਵੀ ਕਿਹੜੇ ਪਾਸੇ ਦੇ ਕਿਹੜੇ ਪਾਸੇ ਦੀ ਜਾਣਾ ਹੈ। ਇਹ ਜਿਹੜਾ ਟਰੈਕਟਰ ਮਾਰਚ ਆ, ਖਾਸ ਕਰਕੇ ਇਹ ਤਾਂ ਹੋ ਰਿਹਾ ਹੈ ਕਿ ਜਿਹੜੇ ਸਾਡੇ ਉੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਗੋਲੀਆਂ ਚਲਾਈਆਂ, ਸਾਡੇ ਕਿਸਾਨ ਜ਼ਖਮੀ ਕੀਤੇ ਆ, ਅੱਖਾਂ ਚਲੀਆਂ ਗਈਆਂ ਕਿਸਾਨਾਂ ਦੀਆਂ, ਤੇ ਸਾਡਾ ਜਿਹੜਾ ਇੱਕ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਉਹਨਾਂ ਤੇ ਜਿਹਨੇ ਗੋਲੀਆਂ ਚਲਾਈਆਂ, ਜਿਹੜੇ ਅਧਿਕਾਰੀਆਂ ਨੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ, ਰਾਸ਼ਟਰਪਤੀ ਅਵਾਰਡ ਦਿੱਤਾ ਜਾ ਰਿਹਾ।
ਉਹਦੇ ਵਿਰੋਧ 'ਚ ਹੀ ਕਰ ਰਹੇ ਹੋ?
ਉਹਦੇ ਵਿਰੋਧ 'ਚ ਅਸੀਂ ਇਹ ਟਰੈਕਟਰ ਮਾਰਚ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਵੀ ਜਿਹੜੀ ਅੰਗਰੇਜ਼ ਸਰਕਾਰ ਹੈ ਉਹ ਜਨਰਲ ਅਵਾਰਡ ਦਾ ਅਵਾਰਡ ਦਿੰਦੀ ਸੀ, ਤਾਂ ਫਿਰ ਉਹ ਵੀ ਕਿਉਂ ਨਾ ਦਿੱਤਾ ਜਾਵੇ? ਫਿਰ ਸਾਡੀ ਆਜ਼ਾਦੀ ਤਾਂ ਇਹਨਾਂ ਨੇ ਖਤਮ ਕਰ ਹੀ ਦਿੱਤੀ। ਕਿੱਥੇ ਤਾਂ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸੀ ਤੇ ਕਿੱਥੇ ਉਹਨਾਂ ਨੂੰ ਰਾਸ਼ਟਰਪਤੀ ਸਨਮਾਨ ਦਿੱਤਾ ਜਾ ਰਿਹਾ ਹੈ।
ਅੱਛਾ, ਇਹ ਕਿੰਨੇ ਕੁ ਟਰੈਕਟਰ ਸ਼ਾਮਲ ਹੋਣਗੇ ਜੀ ਤੇ ਪੂਰੇ ਜ਼ਿਲ੍ਹੇ ਦਾ ਇਕੱਠ ਕੋਈ ਰੱਖਿਆ ਗਿਆ ਇੱਕ ਜਗ੍ਹਾ ਤੋਂ ਜਾਂ ਸਾਰੇ ਆਪਣੇ ਆਪਣੇ ਇਲਾਕੇ 'ਚ ਕਰਨਗੇ?
ਦੇਖੋ, ਜਿਹੜੇ ਟਰੈਕਟਰਾਂ ਦੀ ਗੱਲ ਆ ਜੀ, ਲਗਭਗ 1000 ਟਰੈਕਟਰ ਕਰਾਂਗੇ ਅਸੀਂ। ਮੌੜ ਐਸਡੀਐਮ ਸਾਹਿਬ ਬਹਿੰਦੇ ਨੇ ਉੱਥੇ, ਵੱਡਾ ਕਾਫਲਾ ਟਰੈਕਟਰਾਂ ਦਾ ਇਕੱਠਾ ਕਰਕੇ ਇਹ ਜਿਹੜੇ ਨਵੇਂ ਕਾਨੂੰਨ ਲਿਆਂਦੇ ਉਹਦੀਆਂ ਕਾਪੀਆਂ ਸਾੜਾਂਗੇ। ਇਸੇ ਤਰ੍ਹਾਂ ਅਸੀਂ ਫੂਲ ਦੇ ਵਿੱਚ ਕਰਾਂਗੇ, ਉਧਰਲਾ ਏਰੀਆ ਜਿਹੜਾ ਵੱਡੇ ਟਰੈਕਟਰ ਪਿੰਡਾਂ ਦੇ ਵਿੱਚ ਮਾਰਚ ਕਰਕੇ ਫੂਲ ਐਸਡੀਐਮ ਦਫ਼ਤਰ ਅੱਗੇ ਕਾਪੀਆਂ ਸਾੜਨਗੇ। ਇਸੇ ਤਰ੍ਹਾਂ ਤਲਵੰਡੀ ਤੇ ਜਿਹੜੇ ਨਾਲਲੇ ਪਿੰਡ ਰਹਿੰਦੇ ਨੇ ਬਠਿੰਡੇ, ਵੱਡੇ ਟਰੈਕਟਰਾਂ ਦਾ ਕਾਫਲਾ ਕਰਕੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਬਠਿੰਡੇ ਡੀਸੀ ਹੈੱਡਕੁਆਟਰਾਂ ਤੇ ਇਹ ਕਾਨੂੰਨ ਦੀਆਂ ਕਾਪੀਆਂ ਸਾੜਾਂਗੇ। ਜਿਹੜੀ ਤਿਆਰੀ ਆ ਸਾਡੀ ਫੁੱਲ ਤਿਆਰੀ ਆ, ਲਗਭਗ ਅਸੀਂ 1000 ਟਰੈਕਟਰ ਤੋਂ ਉੱਪਰ ਇੱਥੇ ਕੱਢਾਂਗੇ 15 ਅਗਸਤ ਨੂੰ, ਆਪਦਾ ਰੋਸ ਆ ਜਿਹੜਾ ਵਿਰੋਧ ਪੂਰਾ ਜਤਾਵਾਂਗੇ।
ਜੀ ਬਿਲਕੁਲ, 15 ਅਗਸਤ ਵਾਲੇ ਦਿਨ ਕਿਸਾਨ ਆਪਣਾ ਰੋਸ ਪ੍ਰਗਟ ਕਰਨਗੇ ਨਵੇਂ ਕਾਨੂੰਨਾਂ ਦੇ ਖਿਲਾਫ ਤੇ ਕੇਂਦਰ ਸਰਕਾਰ ਦੀ ਨੀਤੀਆਂ ਦੇ ਖਿਲਾਫ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿਸਾਨਾਂ ਦੇ ਮਸਲੇ ਦਾ ਕੀ ਹੱਲ ਨਿਕਲਦਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।